ਮਿੱਤਰੋ, ਅੱਜ ਦੋ ਹਜ਼ਾਰ ਤੇਈ ਦਾ ਆਖਰੀ ਦਿਨ ਹੈ ਤੇ ਮੈਂ ਆਪਣੇ ਸ਼ਹਿਰ ਦੇ ਵਿੱਚ ਨਿਕਲਿਆ। ਦੁਨੀਆ ਇੰਜੋਏ ਕਰ ਰਹੀ ਹੈ, ਬੱਚੇ ਖੇਡ ਰਹੇ ਹਨ ਤੇ ਲੋਕ ਆਖਰੀ ਦਿਨ ਖਰੀਦੋ ਫਰੋਖਤ ਕਰ ਰਹੇ ਹਨ। ਮੇਰਾ ਕੋਈ ਵਿਚਾਰ ਨਹੀਂ ਸੀ ਅੱਜ ਕੋਈ ਮੈਂ ਬਲੌਗ ਜਾਂ ਵੀਡੀਓ ਬਣਾਵਾਂ, ਪਰ ਉਂਝ ਮੈਂ ਵੀ ਨਿਕਲਿਆ ਸੀ ਤੇ ਬੜੀ ਮੇਰੇ ਲਈ ਵੀ ਇੱਕ ਬਹੁਤ ਵੱਡੀ ਗੱਲ ਹੈ ਕਿ ਮੈਂ ਅੱਜ ਪੂਰੇ ਚਾਲੀ ਸਾਲ ਹੋ ਗਏ ਹਿੰਦੁਸਤਾਨ ਤੋਂ ਨਿਕਲਿਆ ਨੂੰ, ਤਿਰਾਸੀ ਉੱਨੀ ਸੌ ਤਿਰਾਸੀ ਦੇ ਵਿੱਚ, ਤੇ ਹੁਣ ਦੋ ਹਜ਼ਾਰ ਤੇਈ ਟੱਪ ਚੁੱਕਿਆ ਤੇ ਚੌਵੀ ਆ ਚੁੱਕਿਆ। ਚੜ੍ਹਨ ਵਾਲਾ ਕਈ ਥਾਈਂ ਚੜ੍ਹ ਗਿਆ, ਕਈ ਥਾਈਂ ਚੜ੍ਹੂਗਾ। ਇਹ ਮੇਰੇ ਸ਼ਹਿਰ ਦਾ ਮੇਨ ਲਾਈਨ ਹੈ, ਦੁਨੀਆ ਘੁੰਮ ਰਹੀ ਹੈ। ਉਹ ਇਸ ਦੇ ਪਿੱਛੇ ਸਾਡਾ ਸਟੱਡ ਹਾਊਸ ਹੈ, ਕਮੇਟੀ ਘਰ ਹੈ। ਪਟਾਕੇ ਤੁਹਾਨੂੰ ਚੱਲਦੇ ਸੁਣ ਰਹੇ ਆ, ਪਟਾਕੇ ਪੈਂਦੇ, ਪੰਜਾਬੀ 'ਚ ਇਹਨੂੰ ਪਟਾਕੇ ਪੈਂਦੇ ਕਿਹਾ ਜਾਂਦਾ ਨਾ, ਵੀ ਫਲਾਨੇ ਦੇ ਪਟਾਕੇ ਪੈ ਗਏ, ਤੇ ਪਟਾਕੇ ਤੁਹਾਨੂੰ ਸੁਣ ਰਹੇ ਆ। ਮੇਰੇ ਕਹਿਣ ਦਾ ਮਤਲਬ ਸੀ ਵੀ ਚਾਲੀ ਸਾਲ ਪੰਜਾਬ ਛੱਡੇ ਨੂੰ ਹੋ ਗਿਆ ਔਰ ਚਾਲੀਆਂ ਸਾਲਾਂ ਦੇ ਵਿੱਚ ਕੋਈ ਪਚੱਤਰ ਵਾਰੀ ਵਾਪਸ ਵੀ ਗਏ ਆ। ਸਾਰੀ ਦੁਨੀਆ ਦੀ ਖਬਰਸਾਰ ਵੀ ਰੱਖੀ ਦੀ ਹੈ। ਬਹੁਤ ਲੰਬਾ ਚਿਰ ਯੂਰਪ 'ਚ ਬੀਤਿਆ ਔਰ ਯੂਰਪ ਨੇ ਸਾਨੂੰ ਬਹੁਤ ਕੁਛ ਦਿੱਤਾ, ਇੰਨਾ ਕੁਛ ਦਿੱਤਾ ਕਿ ਅਸੀਂ ਆਪਣੇ ਭੈਣਾਂ ਭਰਾ ਪੜ੍ਹਾਏ, ਵਿਆਹੇ, ਲਿਖਾਏ, ਮਾਂ ਪਿਓਾਂ ਨੂੰ ਸਾਂਭਿਆ, ਇੱਥੇ ਵੀ ਕੰਮ ਧੰਦੇ ਕੀਤੇ, ਇੱਥੇ ਵੀ ਕੰਮ ਧੰਦੇ ਦੇ ਰਹੇ ਹਾਂ ਲੋਕਾਂ ਨੂੰ। ਜੇ ਕੁਛ ਅਸੀਂ ਜੁਗਾੜ ਖੜ੍ਹੇ ਕੀਤੇ ਆ ਆਪਣੀ ਮਿਹਨਤ ਨਾਲ, ਉਹਦੇ ਵਿੱਚ ਚਾਰ ਬੰਦੇ, ਪੰਜ ਬੰਦੇ ਹੋਰ ਵੀ ਰੋਟੀ ਖਾਂਦੇ ਆ। ਸ਼ਹਿਰ ਗਹਿਮਾ ਗਹਿਮੀ ਹੈ, ਲੋਕ ਝੋਲੇ ਭਰ ਭਰ ਕੇ ਖਰੀਦਦਾਰੀ ਕਰ ਗਏ ਆ। ਆਖਰੀ ਦਿਨ ਇਸ ਸਾਲ ਦਾ ਮਾਣਨ ਦੀ ਕੋਸ਼ਿਸ਼ ਕਰ ਰਹੇ ਆ। ਆਪਾਂ ਤੁਰੇ ਹਾਂ ਨਵੇਂ ਸ਼ਹਿਰ ਤੋਂ ਹੌਲੀ ਹੌਲੀ ਪੁਰਾਣੇ ਵੱਲ ਨੂੰ, ਆਪਣੇ ਰੈਸਟੋਰੈਂਟ ਵੱਲ ਨੂੰ, ਅਤੇ ਸਾਲ ਦੇ ਆਖਰੀ ਦਿਨ ਦਾ ਆਨੰਦ ਵੀ ਮਾਣ ਰਹੇ ਹਾਂ। ਇਹ ਸਾਡੇ ਦੇਸ਼ ਦੀ ਮੇਨ ਖੁਰਾਕ ਆ ਆਲੂ ਚਿਪਸ। ਖੱਬੇ ਸੱਜੋਂ ਕਈ ਗਲੀਆਂ ਮਿਲਦੀਆਂ। ਮੈਂ ਪਹਿਲਾਂ ਵੀ ਦੋ ਚਾਰ ਵਾਰ ਗੱਲ ਚੁੱਕੇ ਗੱਲ ਕਰ ਚੁੱਕਿਆ, ਯੂਰਪ ਦੇ ਸ਼ਹਿਰ ਸਾਰੇ ਅਰਾਊਂਡ ਹੁੰਦੇ ਆ। ਉਹ ਵਿਚਾਲੇ ਚਰਚ ਹੈ ਔਰ ਇਸ ਚਰਚ ਦੇ ਦੁਆਲੇ ਦਾਇਰਾਵਾਰ ਇੱਕ ਦਾਇਰਾ, ਦੋ ਦਾਇਰੇ, ਤਿੰਨ ਦਾਇਰੇ, ਚਾਰ ਦਾਇਰੇ, ਅਖੀਰ ਰਿੰਗ ਰੋਡ ਤੱਕ ਇਹ ਸ਼ਹਿਰ ਇਸੇ ਤਰੀਕੇ ਨਾਲ ਵਸਦੇ ਆ। ਸਾਡਾ ਸਿਟੀ ਹਾਊਸ ਆ ਅਰਾਊਂਡ ਗਲੀ ਆ ਰਹੀ ਹੈ, ਇੱਧਰ ਅਰਾਊਂਡ ਗਲੀ ਆ ਰਹੀ ਹੈ, ਅਤੇ ਆਪਾਂ ਤੁਰੇ ਹੋਏ ਹਾਂ ਪੁਰਾਣੇ ਸ਼ਹਿਰ ਨੂੰ, ਜਿੱਥੇ ਰੈਸਟੋਰੈਂਟ, ਬਾਰਾਂ ਅਤੇ ਹੋਰ ਚੀਜ਼ਾਂ ਹਨ। ਇੱਥੇ ਤੁਸੀਂ ਕਹਿੰਦੇ ਆ ਗੁਲਗੁਲੇ ਵਿਕਦੇ ਆ ਸਾਲ ਦੇ ਅਖੀਰ ਦਿਨ। ਇੱਥੇ ਟ੍ਰੈਡੀਸ਼ਨ ਆ, ਲੋਕ ਇਹ ਗੁਲਗੁਲੇ ਖਾਂਦੇ ਆ।
Ziet goed uit. ਆ ਮੇਰੇ ਵਰਗਾ ਲੱਗਿਆ ਗੁਲਗੁਲੇ ਕੱਢਣ। ਤੇ ਆਪਾਂ ਅੱਗੇ ਚੱਲੀਏ। ਆ ਸਾਡੀ ਸਿਟੀ ਦਾ ਸ- ਨਿਸ਼ਾਨ ਆ ਤੇ ਆ ਕੁਝ ਪੁਰਾਣੀਆਂ ਬਿਲਡਿੰਗਾਂ, ਦਿਲ ਟੰਗੇ ਹੋਏ ਆ, ਦਿਲ ਵਾਲੀ ਕੁਰਸੀਆਂ ਤੇ ਲੋਕ ਬੈਠੇ ਆ, ਫੋਟੋਆਂ ਖਿੱਚ ਰਹੇ ਆ, ਖਿਚਾ ਰਹੇ ਆ। ਆ ਸਾਹਮਣੇ ਕਿਸੇ ਨੇ ਪੂਰੇ ਘਰ ਦੀ ਕਲਾਕ੍ਰਿਤੀ ਕੀਤੀ ਹੋਈ ਹੈ, ਕਮਾਲ ਆ। ਐ ਪੂਰਾ ਘਰ ਰੰਗਿਆ। ਸਾਈਕਲ ਜਿੰਦਾਬਾਦ। ਵਾਹ ਜੀ ਵਾਹ। ਓਏ, ਆ ਥੀਏਟਰ ਹਾਊਸ ਆ।
Sevmedikten sonra imar etmem etmiş olmasınız diye.
ਉਹ ਉੱਪਰ ਕੁਛ ਕਲਾਕ੍ਰਿਤੀਆਂ। ਤੇ ਸੌਰੀ, ਤੇ ਇਹ ਭਾਈ ਤੁਹਾਨੂੰ ਮੂੰਹ ਕਰਕੇ ਵੇਖ ਰਿਹਾ। ਉਹ ਉੱਪਰ ਕੀ ਹੈ? ਚੰਗਾ ਭਾਊ, ਖੜਾ ਰਹਿ, ਸਾਲ ਬੀਤ ਚੱਲਿਆ। ਹੁਣ ਆਪਾਂ ਮੇਨ ਸਾਡੇ ਇਲਾਕੇ ਦੇ ਵਿੱਚ ਆ ਚੁੱਕੇ ਹਾਂ। ਇੱਥੇ ਸਿਰਫ ਕਾਫੀਆਂ ਬਾਰਾਂ, ਰਾਤ ਨੂੰ ਬਾਰਾਂ ਵਜੇ ਤੋਂ ਬਾਅਦ ਇੱਥੇ ਪੂਰਾ ਘੜਮੱਸ ਵੱਜੇਗਾ। ਇੱਕ ਆਹ ਗਲੀ ਇਹਦੇ ਦੁਆਲੇ, ਇੱਥੋਂ ਇਹ ਸਾਰਾ ਏਰੀਆ ਸ਼ੁਰੂ ਹੋ ਜਾਂਦਾ। ਇਹ ਨਾਈਟ ਲਾਈਫ ਦਾ ਏਰੀਆ। ਕਾਫੀਆਂ ਬਾਰਾਂ ਖੁੱਲ੍ਹੀਆਂ, ਸੱਤ ਅੱਠ ਵਜੇ ਨਾਲ ਇਹ ਬੰਦ ਹੋ ਜਾਣਗੀਆਂ ਤੇ ਰਾਤ ਦੇ ਬਾਰਾਂ ਵਜੇ ਨਵਾਂ ਸਾਲ ਚੜ੍ਹਨ ਤੋਂ ਬਾਅਦ ਫਿਰ ਖੁੱਲ੍ਹਣਗੀਆਂ, ਫਿਰ ਖੂਬ ਧਮਾਚੜ ਪਊ। ਆ ਸਾਡੀ ਮੇਨ ਚਰਚ ਹੈ ਔਰ ਚਰਚ ਦੇ ਦੁਆਲੇ ਹੀ ਸਾਰੇ ਮੇਲੇ ਮੱਸਿਆ ਲੱਗਦੇ ਹਨ। ਬਰਾ ਬਰੋਬਰ ਦੋ ਚਰਚਾਂ, ਬਹੁਤ ਹੀ ਖੂਬਸੂਰਤ ਚਰਚ ਅੰਦਰੋਂ ਵੇਖਣ ਵਾਲੀ ਹੈ।
ਇੱਥੇ ਆਰਟੀਫਿਸ਼ਲ ਬਰਫ਼ 'ਤੇ ਖੇਡਣ ਵਾਲੀਆਂ ਖੇਡਾਂ ਵਾਸਤੇ ਆਰਟੀਫਿਸ਼ਲ ਸਕੇਟਿੰਗ ਬਣਾਈ ਹੈ, ਜਿੱਥੇ ਬੱਚੇ ਖੇਡਣਾ। ਦੇਖੋ, ਟੁਕੜੀ ਪੇਟ ਬਰਫ਼ ਆ, ਆਰਟੀਫਿਸ਼ਲ ਜਮਾਈ ਹੈ ਤੇ ਇਹ ਨਵੰਬਰ ਦੇ ਐਂਡ 'ਚ ਇੱਥੇ ਇਹ ਜੁਗਾੜ ਲੱਗ ਜਾਂਦਾ ਤੇ ਜਨਵਰੀ ਦੇ ਐਂਡ ਦੇ ਵਿੱਚ ਇਹ ਲੈ ਕੇ ਜਾਣਗੇ। ਮਾਪੇ ਬੱਚੇ ਨੂੰ ਲੈ ਆਇਆ, ਬੱਚੇ ਇੰਜੋਏ ਕਰ ਰਹੇ ਆ ਔਰ ਮਾਂ ਪਿਓ ਇੱਧਰ ਬੈਠਾ ਦਾਰੂ ਦਾ ਪੀ ਰਿਹਾ, ਇੰਜੋਏ ਕਰ ਰਿਹਾ। ਸੋ ਮਿੱਤਰੋ, ਸ਼ਹਿਰ ਦਾ ਸਾਲ ਦਾ ਆਖਰੀ ਦਿਨ ਤੇ ਆਪਾਂ ਨੂੰ ਚਾਲੀ ਸਾਲ ਹੋ ਗਏ ਆ ਮੁਲਕ ਛੱਡੇ ਨੂੰ। ਅਗਲੀ ਇਹ ਰਾਊਂਡ ਅਬਾਊਟ, ਇਹ ਪੂਰੀ ਚਰਚ ਦੇ ਰਾਊਂਡ ਅਬਾਊਟ ਖਾਣਾ ਪੀਣਾ ਰਹਿਣਾ। ਬਸ ਇਹ ਰੈਸਟੋਰੈਂਟ ਬਾਰਾਂ ਹੀ ਹਨ, ਕੁਛ ਬੰਦ ਹਨ। ਇਹ ਸਾਰੀਆਂ ਰਾਤ ਨੂੰ ਖੁੱਲ੍ਹਣਗੀਆਂ। ਬੱਚੇ ਸੌਂ ਜਾਣਗੇ ਪਟਾਕੇ ਪਟੂਕੇ ਚਲਾ ਕੇ। ਚਲੋ, ਰਾਤ ਦਾ ਤਾਂ ਮੈਨੂੰ ਪਤਾ ਨਹੀਂ ਵੀ ਰਾਤ ਨੂੰ ਮੈਂ ਤੁਹਾਨੂੰ ਇਹ ਇੱਥੇ ਇਹ ਜਗਦਾ ਨੱਚਦਾ ਸ਼ਹਿਰ ਦਿਖਾ ਸਕੂੰਗਾ ਕਿ ਨਹੀਂ ਸਕੂੰਗਾ, ਪਰ ਹੁਣ ਮੈਂ ਤੁਹਾਨੂੰ ਇਹ ਦਿਖਾ ਦਿੱਤਾ। ਇਹ ਮੇਰਾ ਸ਼ਹਿਰ ਹੈ, ਬਹੁਤ ਖੂਬਸੂਰਤ, ਇੱਕ ਲੱਖ ਸੱਤਰ ਹਜ਼ਾਰ ਆਬਾਦੀ ਵਾਲਾ ਇਹ ਨੀਦਰਲੈਂਡ ਦਾ ਵੱਡਾ ਸ਼ਹਿਰ ਹੈ ਤੇ ਇੱਥੇ ਇਸੇ ਸ਼ਹਿਰ ਦੀ ਧੁੰਨੀ ਦੇ ਵਿੱਚ ਮੇਰੇ ਤੀਹ ਸਾਲ ਗੁਜ਼ਰੇ ਆ। ਉਹ ਪਟਾਕੇ ਚੱਲ ਰਹੇ, ਆਈ ਸ਼ਾਬਾਸ਼ ਖਿੱਚ। ਆ ਚਰਚ ਦੇ ਦੁਆਲੇ ਵੀ ਖਾਣ ਪੀਣ ਵਾਲੀਆਂ ਡਾਂਸ ਬਾਰਾਂ, ਦੂਸਰਾ ਸਭ ਨਾਈਟ ਲਾਈਫ ਦਾ ਮੁੱਦਾ। ਔਰ ਕਮਾਲ ਦੀ ਗੱਲ ਹੈ ਕਿ ਉਹ ਜਿਹੜੀ ਸਾਹਮਣੇ ਚਰਚ ਹੈ, ਉਹਦੇ ਵਿੱਚ ਹੁਣ ਰੈਸਟੋਰੈਂਟ ਹੈ। ਇਹ ਕਿਸੇ ਨੇ ਮੁੱਲ ਲੈ ਕੇ ਤੇ ਇਹਨੂੰ ਰੈਸਟੋਰੈਂਟ ਬਣਾਇਆ।
ਸਾਡੇ ਮੁਲਕ 'ਚ ਤਾਂ ਬੰਦਾ ਸੋਚ ਵੀ ਨਹੀਂ ਸਕਦਾ ਵੀ ਕੋਈ ਗੁਰੂ ਘਰ ਜਾਂ ਗੁਰਦੁਆਰਾ ਜਾਂ ਕੋਈ ਮੰਦਰ, ਉਹਨੂੰ ਤੁਸੀਂ ਰੈਸਟੋਰੈਂਟ ਬਣਾ ਦਿਓ। ਇਹਦੇ ਚਾਰ ਚੁਫੇਰੇ ਖਾਣ ਪੀਣ ਵਾਲਾ ਨਾਈਟ ਲਾਈਫ ਦਾ ਹੀ ਜੁਗਾੜ ਹੈ। ਰੈਸਟੋਰੈਂਟ ਦਾ ਨਾਂ ਹੈ ਸਟਨ ਸਲਾਸੂਸ ਬਰਾਊਸ ਕੋਫੀ ਟਿਕ। ਪਤਾ ਨਹੀਂ ਵੀ ਜੀ ਕੀ ਨਾਂ, ਅਜੀਬੋ ਗਰੀਬ ਨਾਂ ਆ। ਇਹਦਾ ਕੁਛ ਅੰਦਰ ਦਾ ਝਾਕਾ ਪਾਕਾ ਨਹੀਂ ਨਜ਼ਰ ਆਉਂਦਾ। ਚਲੋ ਆਪਾਂ ਚੱਲੀਏ। ਉਹ ਸਾਹਮਣੇ ਚਰਚ ਹੈ, ਆ ਚਰਚ ਰੈਸਟੋਰੈਂਟ ਹੈ। ਇੱਧਰ ਵੀ ਬਾਰਾਂ ਖਾਣ ਪੀਣ ਵਾਲਾ ਹੋਰ ਸਮਾਨ ਆ ਤੇ ਇਸ ਗਲੀ 'ਚ ਵੀ ਆ ਸਾਰੇ ਹੀ ਰੈਸਟੋਰੈਂਟ ਆ। ਗ੍ਰੀਕੀ, ਇਟਾਲੀਅਨ, ਸਪੇਨੀਅਨ, ਅਰਜਨਟੀਨਾ, ਇੰਡੀਅਨ, ਦੁਨੀਆ ਭਰ ਦੇ ਖਾਣੇ ਪੀਣੇ ਸਭ ਹਾਜ਼ਰ ਹੈ। ਗੋਰੇ ਹਰ ਇੱਕ ਚੀਜ਼ ਨੂੰ ਚੱਬ ਜਾਂਦੇ ਆ ਜਿਹੜੀ ਸਵਾਦ ਲੱਗਦੀ ਆ। ਖੂਬਸੂਰਤ ਪੁਰਾਣੀ ਬਿਲਡਿੰਗ, ਘੇਰੇ ਘੇਰੇ ਚਰਚ ਦੇ ਘੇਰੇ ਘੇਰੇ ਸਾਰਾ ਸ਼ਹਿਰ ਹੈ। ਚਾਲੀ ਸਾਲ ਜ਼ਿੰਦਗੀ ਦੇ ਬਹੁਤ ਵੱਡਾ ਹਿੱਸਾ ਇੱਥੇ ਕਟਿਆ। ਵਾਹ ਜੀ ਵਾਹ, ਆਹ ਕਿਸੇ ਨੇ ਕਲਾਕ੍ਰਿਤੀ ਕੀਤੀ ਇੱਥੇ। ਆਹ ਪੁਰਾਣੀਆਂ ਜਰਨਲਿਸਟ ਬਾਹਰ ਹੈ, ਇੱਥੇ ਪੜ੍ਹੇ ਲਿਖੇ ਲੋਕ ਤੇ ਦੂਸਰੀ ਕਿਸਮ ਦੇ ਲੋਕ ਬਹਿੰਦੇ ਆ। ਇੱਧਰੋਂ ਸ਼ਹਿਰ ਦਾ ਉਹੀ ਇਲਾਕਾ ਹੈ ਜਿੱਧਰੋਂ ਆਪਾਂ ਚੱਲ ਕੇ ਆਏ। ਲਓ ਜੀ, ਅੱਗੇ ਬੰਦ ਹੈ ਤੇ ਹੁਣ ਆਪਾਂ ਆਪਣੇ ਰੈਸਟੋਰੈਂਟ ਨੂੰ ਚੱਲਦੇ ਹਾਂ। ਆ ਇੱਥੇ ਸਿਨੇਮਾ ਆ, ਇਸ ਪਾਸੇ ਫੇਰ ਬਾਰਾਂ, ਸਿਨੇਮੇ ਵਿੱਚ ਵੀ ਰੈਸਟੋਰੈਂਟ ਬਣਿਆ ਬਾਹਰ ਹੈ। ਆ ਬਾਰਾਂ ਬੰਦ ਆ, ਇਹ ਰਾਤ ਨੂੰ ਬਾਰਾਂ ਵਜੇ ਤੋਂ ਬਾਅਦ ਖੁੱਲ੍ਹਣਗੀਆਂ ਨਵੇਂ ਸਾਲ ਚੜ੍ਹਨ 'ਤੇ।
ਆਹ ਸਾਹਮਣੇ ਪੁਰਾਣਾ ਕਲੋਸਟਰ ਹੈ ਤੇ ਇਸ ਪਾਸੇ ਨਵਾਂ ਮਿਊਜ਼ਿਕ ਸੈਂਟਰ। ਇੱਕ ਆ ਰਾਊਂਡ ਗਲੀ ਆਉਂਦੀ ਹੈ ਮਿਊਜ਼ਿਕ ਸੈਂਟਰ, ਨਵਾਂ ਪੁਰਾਣਾ, ਤੇ ਆ ਆਪਣੇ ਵਾਲੀ ਗਲੀ ਹੈ। ਸਾਹਮਣੇ ਇੱਕ ਹੋਰ ਬਹੁਤ ਵੱਡਾ ਮਿਊਜ਼ਿਕ ਕੁਆਟੀਅਰ ਇਸ ਨੂੰ ਕਹਿੰਦੇ ਆ, ਉੱਪਰ ਲਿਖਿਆ। ਇਹ ਸਾਡੇ ਇਸ ਨੂੰ ਵਿਲਮ ਥੀਏਟਰ ਵੀ ਕਹਿੰਦੇ ਆ, ਵਿਲਮਿੰਗ ਥੀਏਟਰ। ਇਹ ਸਾਡੇ ਇਸ ਏਰੀਏ ਦਾ ਬਹੁਤ ਵੱਡਾ ਲੇਖਕ ਸੀ, ਜਿਸ ਦੇ ਨਾਂ 'ਤੇ ਇਹ ਮਿਊਜ਼ਿਕ ਕੁਆਟੀਅਰ ਰੱਖਿਆ ਗਿਆ, ਜਿਸ ਦਾ ਨਾਂ ਵਿਲਮ ਦੇ ਨਾਂ 'ਤੇ ਉੱਪਰ ਇਹ ਸਾਰਾ ਥੀਏਟਰ ਬਣਾਇਆ ਗਿਆ। ਹਾਂ, ਇੱਧਰ ਬੜੇ ਬੜੇ ਪ੍ਰੋਗਰਾਮ ਹੁੰਦੇ ਆ, ਉਹਨਾਂ ਦੀਆਂ ਸ਼ੀਲਡਾਂ ਲੱਗੀਆਂ। ਤੇ ਇੱਧਰ ਪੁਰਾਣਾ ਹਿੱਸਾ ਤੇ ਆ ਲਿਖਿਆ ਸਾਡੇ ਉਸ ਮਸ਼ਹੂਰ ਲੇਖਕ ਦੇ ਨਾਂ 'ਤੇ ਵਿਲਮਿੰਗ ਥੀਏਟਰ। ਚਲੋ ਅੱਗੇ ਚੱਲਦੇ ਹਾਂ। ਇਹ ਉਹ ਜਨਾਬ ਆ ਜੀ ਵਿਲਮਿੰਗ, ਔਰ ਮੈਨੂੰ ਖੁਸ਼ੀ ਦੀ ਗੱਲ ਹੈ ਕਿ ਇਹ ਮੇਰੇ ਕੋਲ ਵੀ ਰੋਟੀ ਖਾਣ ਆਉਂਦਾ ਰਿਹਾ। ਇੱਧਰਲੇ ਪਾਸੇ ਇਸ ਦੀਆਂ ਕਵਿਤਾਵਾਂ ਲਿਖੀਆਂ। ਅਸਲ ਦੇ ਵਿੱਚ ਇਸ ਪਲਾਈਨ ਦੇ ਚਾਰ ਚੁਫੇਰੇ ਹੀ ਇਹੋ ਜਿਹੀਆਂ ਕਵਿਤਾਵਾਂ ਜੋ ਸਾਡੇ ਇਸ ਏਰੀਏ ਦੇ ਮਸ਼ਹੂਰ ਲੋਕ ਸੀ, ਉਹਨਾਂ ਦੀਆਂ ਲਿਖੀਆਂ ਹੈਗੀਆਂ। ਉਹ ਸਾਹਮਣੇ ਸਿਟੀ ਹੋਟਲ ਹੈ, ਉਸ ਤੋਂ ਅੱਗੇ ਰੇਲਵੇ ਸਟੇਸ਼ਨ ਹੈ ਤੇ ਇੱਧਰ ਬਹੁਤ ਵੱਡਾ ਹੈਪੀ ਇਟਲੀ ਹੈ ਤੇ ਆ ਮੈਟਰੋਪੋਲ, ਇਹ ਥੀਏਟਰ ਵਰਗਾ ਹੀ ਹੈ, ਵੱਡੀ ਡਿਸਕੋ ਵੀ ਹੈ, ਬਹੁਤ ਕੁਛ ਹੈ ਇੱਥੇ। ਇਸ ਦੇ ਅੰਦਰ ਬੜੇ ਬੜੇ ਪ੍ਰੋਗਰਾਮ ਹੁੰਦੇ ਆ। Happy Italy, city hotel, line ਤੇ ਆ ਫਿਰ ਸਾਡੇ ਕਿਸੇ ਕਵੀ ਦੀ, ਇਸ ਸ਼ਹਿਰ ਦੇ ਕਵੀ ਦੀ ਕਵਿਤਾ।
ਇਸ ਤੋਂ ਅੱਗੇ ਇੱਕ ਉਹ ਵੀ ਹੈ, ਇਹ ਵੀ ਕਵਿਤਾ ਦਾ ਨਾਂ ਹੈ ਪਾਰਕ ਡਾਕ। ਹੁਣ ਮੈਂ ਤੁਹਾਨੂੰ ਪੂਰੀ ਟਰਾਂਸਲੇਟ ਤਾਂ ਕਰਕੇ ਨਹੀਂ ਕਰ ਕਰ ਸਕਦਾ ਕਿਉਂਕਿ ਬਹੁਤ ਲੰਬਾ ਚਿਰ ਲੱਗੂਗਾ। ਅਤੇ ਆਹ ਤੁਸੀਂ ਦੇਖ ਲਓ ਆਪਣੇ ਕਲਾਕਾਰਾਂ ਦਾ ਮਾਣ ਸਤਿਕਾਰ ਸ਼ਹਿਰ ਵੱਲੋਂ ਅਤੇ ਆਪਣੇ ਲੇਖਕਾਂ ਦਾ ਅਗਲਿਆਂ ਨੇ ਪੂਰਾ ਮਾਨ ਸਨਮਾਨ ਰੱਖਿਆ, ਨਵਾਂ ਪੁਰਾਣਾ ਜੋੜ ਕੇ ਰੱਖਿਆ। ਉਹ ਚਰਚ ਜਿਹੜੀ ਮੈਂ ਤੁਹਾਨੂੰ ਦਿਖਾ ਕੇ ਲਿਆ, ਆਹ ਕਲੋਸਟਰ, ਇਸ ਪਾਸੇ ਫੈਕਟਰੀ ਸਕੂਲ ਆ, ਉਸ ਸਾਹਮਣੇ ਪੁਰਾਣਾ ਬੀਓਸਕੋਪ ਸੀਗਾ, ਉਸ ਦੇ ਪਾਸੇ ਉਹ ਸਾਹਮਣੇ ਜਿਹੜੀ ਬਿਲਡਿੰਗ ਆ ਉਹ ਹੁਣ ਬਾਕਸ ਸਕੂਲ ਟਵੈਂਟੀ ਹੈ। ਲਓ ਜੀ ਮਿੱਤਰੋ, ਆਪਾਂ ਵੀਹ ਕੁ ਮਿੰਟ ਦੇ ਵਿੱਚ ਚਾਲੀ ਸਾਲ ਦਾ ਚੱਕਰ ਕੱਢ ਕੇ ਆ ਗਏ ਹਾਂ ਆਪਣੇ ਰੈਸਟੋਰੈਂਟ 'ਤੇ। ਆਹ ਪੁਰਾਣਾ ਫੈਬਰਿਕ ਸਕੂਲ ਆ, ਆਹ ਸਾਹਮਣੇ ਕਲਾਕਾਰਾਂ ਦਾ ਘਰ ਆ ਅਤੇ ਉਸ ਤੋਂ ਅੱਗੇ ਕਾਫੀ ਹੈ ਅਤੇ ਆਪਾਂ ਪਹੁੰਚ ਗਏ ਆਪਣੇ ਲਾਈਟ ਆਫ ਇੰਡੀਆ 'ਤੇ। ਲਓ ਜੀ, ਸਾਰਿਆਂ ਨੂੰ ਨਵਾਂ ਸਾਲ ਮੁਬਾਰਕ। ਲਾਈਟ ਆਫ ਇੰਡੀਆ ਤੋਂ ਮਿਲਦੇ ਹਾਂ ਫਿਰ ਕਿਤੇ ਹੋਰ ਬਲਾਕ 'ਚ। ਚੰਗਾ ਜੀ, ਧੰਨਵਾਦ। ਨਵਾਂ ਸਾਲ ਮੁਬਾਰਕ ਸਾਰਿਆਂ ਨੂੰ, ਅਗਲੇ ਸਾਲ। ਓਕੇ ਜੀ।